ਰਹੀ ਹੈ। ਇਹ ਕਹਿੰਦੇ ਮੰਨਾ ਬੱਲਾਂ ਵਾਲਾ ਹੈ। ਪਿੰਦਾ ਜੌਲ ਕਹਿੰਦਾ 27 ਤਰੀਕ ਨੂੰ ਜੇ ਦਾ ਮੇਲਾ ਹੋਣਾ ਹੈ, ਜੇ ਦਾ ਮੇਲਾ 27 ਤਰੀਕ ਨੂੰ ਹੋਵੇਗਾ ਉਧਰ।
ਮੰਨਾ ਮੰਨਾ, ਹਾਂ ਮੰਨਾ ਤਗੜਾ ਨੰਬਰ, ਤਗੜਾ ਨੰਬਰ ਜੋੜ ਗਿਆ। ਲਾ ਸੰਦੀਪ ਨੰਗਲ ਅੰਬੀਆ ਪਲੀਜ਼ ਮੇਰੇ ਨਾਲ ਜ਼ਰੂਰ ਸੰਪਰਕ ਕਰ ਲਵੇ। ਮੰਨੇ ਦੀ ਰੇਡ ਪੈ ਗਈ, ਮੈਂ ਕਿਹਾ ਆ ਜਾ ਉੱਥੇ ਹੀ।
ਓਏ ਬੰਦੇ ਦੀ ਕਬੱਡੀ ਪੈ ਰਹੀ ਹੈ ਲੋਪੋ ਵਾਲਿਆ, ਬਾਹਲੀ ਵੱਡੀ ਕਬੀਲਦਾਰੀ ਆ ਮੇਰੇ ਇੱਥੇ। ਭਰਾ ਬਣਾ ਬਰਾਬਰ ਬਰਾਬਰ ਤੁਰਿਆ ਚੱਲੀ ਔਰ ਰੇਡ ਪੈਂਦੀ ਇਹ ਪਰ ਪਿੰਦਾ ਜੌਲ।
ਸਾਹਮਣੇ ਕਹਿੰਦੇ ਇਹ ਹੈ ਮੰਨਾ ਬੱਲ 9 ਵਾਲਾ ਕਬੱਡੀ ਪਾ ਰਿਹਾ ਹੈ। ਸ਼ੀਲੂ ਤਿਆਰ ਹੈ, ਵਾਹਿਗੁਰੂ ਤਿਆਰ ਹੈ। ਮਾਧੋਪੁਰੀਆ ਗੁਰਦੀਪ ਸੁਨੜਾ ਦਾ ਗੁਲਿਆਰੀ ਕੋਰੋਮੰਡਲ ਵਾਲੇ ਪਾਲੀ ਦੀ ਟੀਮ ਦੇ ਚਾਰੇ ਜਾਫੀ ਬੜੇ ਖਤਰਨਾਕ ਨੇ। ਆ ਮੁੰਡੇ ਦਾ ਨਾਂ ਨਾ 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 ਚੱਲਦਾ, ਇਹ ਹੈ ਸਟਾਰ ਮੇਰੇ ਵੀਰੋ।
ਉਧਰ
ਆਹ ਮੇਲੇ ਤੋਂ ਕੀ ਲੈ ਕੇ ਆਏ ਆ, ਜਿਹੜਾ ਅੱਜ ਜਿੱਤੇਗਾ ਉਹ ਕਹਿੰਦੇ ਮੱਝ ਜਿੱਤੇਗਾ। ਮੰਨੇ ਦੀ ਰੇਡ ਪੈ ਗਈ ਹੈ।
ਸੱਤਾ ਮਠੱਡਾ ਵੱਡਾ ਭਰਾ ਹੈ ਸਾਡਾ, ਜੈਸ਼ ਬਾਈ ਆਇਆ ਹੋਇਆ ਹੈ।
ਹਾਂ
ਓਏ ਲੋਪੋ ਵਾਲਿਆ ਸੁਣੀ ਮਾੜਾ ਜਿਹਾ।
ਸੋਤਾ ਜੀ ਬੜੇ ਪਿੰਡ ਵਾਲੇ ਮੇਰੇ ਵੀਰੋ, ਉਹ ਵੀ ਪੁੱਜੇ ਹੋਏ ਆ। ਪਾਲਾ ਸੋਤਾ ਬੜੇ ਪਿੰਡ ਵਾਲੇ, ਵੱਡੀ ਜ਼ਿੰਮੇਵਾਰੀ ਹੈ ਇੰਗਲੈਂਡ ਕਬੱਡੀ ਫੈਡਰੇਸ਼ਨ ਦੀ। ਸਾਹਮਣੇ ਪਈ ਹੋਈ ਰੇਡ, ਨੌਜਵਾਨ ਚਾਰ ਜਾਫੀਆਂ ਵਿੱਚੋਂ ਇਸ ਵੇਲੇ ਵਾਹਿਗੁਰੂ ਮੰਨਾ ਆਪਣੀ ਟੀਮ ਲਈ ਨੰਬਰ ਦਾ ਦੋ ਜੱਫੇ 50,000 ਦੇ ਸੋਨਾ ਦੇਸੀ ਜੀਤਾ ਸਬਰਾ ਲਾਭ ਨਾਗਰਾ ਸ਼ੇਰਾ ਵਾਸੀ ਤੇ ਦੀਪਾ ਗਾਖਲ। ਅਮਰੀਕ ਕਰੀ ਗੱਲ।
ਵੱਡੇ ਮੱਲ ਕਬੱਡੀ ਦੇ ਵੱਡੇ ਜੱਫੇ, ਗੱਲਾਂ ਲੱਗਣਗੀਆਂ ਟਿਕਾਣੇ। ਉਹ ਚਿੱਟੀ ਵਾਲਿਆ ਲੋਕਾਂ ਨੂੰ ਬਾਹਲੀਆਂ ਸੌ ਦੱਸਣਾ ਪੈਣਾ ਵੀ ਜੱਗਾ ਕਿਹੜੀ ਸ਼ੈ ਦਾ।
ਕਬੂਲਪੁਰ ਨੇ ਐਲਾਨ ਕਰ ਦਿੱਤਾ ਹੈ ਵੀ 500 ਅਮਰੀਕਾ ਦਾ ਡਾਲਰ ਦੇਣਾ ਹੈ। ਆਓ ਮੰਨੇ ਨੇ ਕਬੱਡੀ ਪਾ ਦਿੱਤੀ ਹੈ ਮੇਰੇ ਵੀਰੋ, ਮੰਨੇ ਨੇ ਕਬੱਡੀ ਪਾ ਦਿੱਤੀ ਹੈ। ਬੋਲਿਆ ਹੋਇਆ ਧਾਵਾ।
ਉਧਰ
ਲਓ ਉਧਰ ਨਕੋਦਰ ਦੀ ਟੀਮ ਲਈ ਹੈ
ਪਤਾ ਸਿੱਪੇ ਦੀਆਂ ਯੂ ਦਿੱਤੀਆਂ,
ਪਰ ਮੱਲੀਆਂ ਵਾਲਾ ਤਗੜਾ ਨੰਬਰ। ਅਮਰੀਕ ਯਾਰਾ ਮੈਚ ਤੇ ਫੋਕਸ ਕਰ ਦਈਏ ਕਿਉਂਕਿ ਦੁਨੀਆ ਵੱਡੇ ਪੱਧਰ ਤੇ ਲਾਈਵ ਦੇਖ ਰਹੀ ਹੈ, ਆਪਾਂ ਮੈਚ ਤੇ ਜ਼ਿਆਦਾ ਫੋਕਸ ਕਰੀਏ।
ਹੁਣ ਗੱਲ ਕਬੱਡੀ ਦੀ ਕਰ ਲਈਏ, ਬੇਨਤੀ ਆ ਭਰਾ ਬਣ ਕੇ। ਉਹ ਬਿੱਲਾ ਲਲਤੋਂ ਕਿੱਥੇ ਆ? ਬਿੱਲਾ ਲਲਤੋਂ, ਬਿੱਲਾ ਲਲਤੋਂ ਨੂੰ
ਐਨ ਕਹਿੰਦੇ ਸਿਰਾ ਲੱਗਿਆ ਪਿਆ, ਮੰਨੇ ਦੀ ਰੇਡ ਪੈ ਰਹੀ ਹੈ ਮੇਰੇ ਵੀਰੋ, ਮੰਨੇ ਦੀ ਰੇਡ ਪੈ ਰਹੀ ਹੈ। ਚਾਰ ਜਾਫੀ ਤਿਆਰ ਨੇ।
ਸ਼ੀਲੂ ਦੇ ਜੱਫੇ ਦੇ ਪੈਸੇ ਆਏ ਸਾਡੇ ਕੋਲੇ, ਲੈ ਜਾਓ ਫੜ ਕੇ।
ਉਧਰ ਸਾਡੇ ਪਾਲੀ ਕੋਰੋਮੰਡਲ ਤੇ ਦੀਪ ਠੱਡੇ ਵੱਲੋਂ ਨਿਊਜ਼ੀਲੈਂਡ ਦੇ ਜਾਫੀ ਜਿੰਨੇ ਵੀ ਜੱਫੇ ਲਾਉਣਗੇ 2-2 ਹਜ਼ਾਰ ਦਿੱਤੇ ਜਾਣਗੇ।
ਬਿੱਟੂ ਭੇਜਿਓ।
ਐਨ ਸਿਰਾ ਲੱਗਿਆ ਪਿਆ ਅੱਜ ਦਾ ਪਲਟਾ ਸਿੱਟਦਾ ਹੈ ਕਾਲੋ ਭਲਵਾਨ, ਬੰਦਾ ਪਲਟਾ ਸਿੱਟਦਾ। ਆਹ ਮੰਨੇ ਦੀ ਰੇਡ ਮੱਗਰ ਯੂਕੇ ਨਾਲ ਕਹਿੰਦੇ ਚੱਕਾ ਵਾਲਾ ਸੁੱਖਾ। ਆਹ ਰੇਡ 50 ਪਾਉਂਡ ਦੀ।
ਬਿਨੇ ਖੱਤਰੀ ਦੀ ਰੇਡ ਹੈ ਬਿਨੇ।
ਦਮਨ ਕਾਹਲੋਂ ਦਾ ਕਹਿੰਦੇ ਵੱਡਾ ਰੋਲ ਹੈ ਉਧਰ, ਭਾਨਾ ਖੱਖ।
ਗੱਲ ਹੈ ਮੇਰੇ ਵੀਰੋ, ਆਓ ਸਾਹਮਣੇ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। 27 ਤਰੀਕ ਨੂੰ ਕਰਤਾਰਪੁਰ ਦੇ ਵਿੱਚ ਵੱਡਾ ਕੱਪ ਜਿੰਦਰ ਬੁੱਟਰ ਦਾ, ਕਰਮਜੀਤ ਸੁੰਦਰ ਦਾ ਖੇਡਿਆ ਜਾਣਾ ਹੈ। ਇਲੂ ਇਲੂ ਹੋਈ ਪਈ ਓ ਤੇ ਮੰਨਾ ਮੰਨਾ ਰੇਡ ਮੰਨੇ ਦੀ।
ਆਓ ਰੇਡ ਪੈਂਦੀ ਹੈ ਮੇਰੇ ਮਿੱਤਰੋ। ਆਓ ਬੱਲਾਂ ਵਾਲਾ ਕਹਿੰਦੇ ਮੰਨਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਉਧਰ ਕਹਿੰਦੇ ਚਾਰ ਨੇ, ਚਾਰੇ ਦੇ ਚਾਰੇ ਪਿਆਰ ਨੇ, ਪੱਟਾਂ ਤੇ ਥਾਪੀਆਂ ਵੱਜਦੀਆਂ। ਉਹ ਵੱਡਾ ਮੇਲਾ ਚੱਲਦਾ।
ਵੱਡਾ ਮੇਲਾ।